ਕੰਚਨ ਕੁਮਾਰੀ ਉਰਫ ਕਮਲ ਕੌਰ। ਇਹ ਮਾਮਲਾ ਜਿਹੜਾ ਅ, ਦੋ ਕੁ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ, ਕਿਉਂਕਿ ਇੱਕ ਲੜਕੀ ਕਮਲ ਕੌਰ ਜੋ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਕੁਝ ਕੁ ਅਸ਼ਲੀਲ ਵੀਡੀਓ ਆ ਜਿਹੜੀਆਂ, ਅਸ਼ਲੀਲ ਹੀ ਕਹਿ ਸਕਦੇ ਆ ਕਿਉਂਕਿ ਉਸ ਦੀ ਸ਼ਬਦਾਵਲੀ ਆ ਜਿਹੜੀ ਕਾਫੀ ਜ਼ਿਆਦਾ ਅਸੱਭਿਅਕ ਸੀਗੀ, ਇਸ ਕਰਕੇ ਪਰ ਲੱਗਦਾ ਸੀਗਾ ਕਿ ਸ਼ਾਇਦ ਇਸ ਦੇ ਨਾਲ ਆ ਜਿਹੜਾ ਮੇਰੇ ਫਾਲੋਅਰ ਲਗਾਤਾਰ ਇਨਕਰੀਜ਼ ਹੋ ਰਹੇ ਆ, ਉਹ ਲਗਾਤਾਰ ਇਹ ਵੀਡੀਓ ਪਾਉਂਦੀ ਰਹੀ। ਪਰ ਫਿਰ ਉਸ ਦੀ ਆ ਜਿਹੜੀ ਲਾਸ਼ ਡਿੱਕੀ ਦੇ ਵਿੱਚੋਂ ਮਿਲਦੀ ਆ ਤੇ ਇਸ ਤੋਂ ਬਾਅਦ ਆ ਜਿਹੜਾ ਪੁਲਿਸ ਵੱਲੋਂ ਜਾਂਚ ਸ਼ੁਰੂ ਕੀਤੀ ਜਾਂਦੀ ਤੇ ਉਸ ਜਾਂਚ ਦੇ ਦੌਰਾਨ ਆ ਜਿਹੜਾ ਦੋ ਸਿੰਘਾਂ ਨੂੰ ਆ ਜਿਹੜਾ ਉਹ ਹਿਰਾਸਤ ਦੇ ਵਿੱਚ ਲਿਆ ਜਾਂਦਾ, ਜਿਨ੍ਹਾਂ ਦੇ ਨਾਮ ਜਸਪ੍ਰੀਤ ਤੇ ਨਿਮਰਤਜੀਤ ਆ, ਉਹ ਜਿਨ੍ਹਾਂ ਦੇ ਸਬੰਧ ਆ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨਾਲ ਆ। ਹੁਣ ਬਹੁਤ ਸਾਰੇ ਲੋਕ ਆ ਜਿਹੜੇ, ਕੁਝ ਕੁ ਲੋਕ ਆ ਜਿਹੜੇ ਉਹ ਇਸ ਲੜਕੀ ਨੂੰ ਗਲਤ ਕਹਿ ਰਹੇ ਹੈਗੇ ਤੇ ਕੁਝ ਕੁ ਲੋਕ ਆ ਜਿਹੜੇ ਉਹ ਅੰਮ੍ਰਿਤਪਾਲ ਮਹਿਰੋਂ ਨੂੰ ਆ ਜਿਹੜਾ ਉਹ ਗਲਤ ਕਹਿ ਰਹੇ ਹੈਗੇ ਆ। ਪਰ ਨਾਲ ਲੱਗਵੀਂ ਗੱਲ ਇਹ ਵੀ ਹੈਗੀ ਆ ਕਿ ਜੇਕਰ ਉਸ ਲੜਕੀ ਵੱਲੋਂ ਅ, ਇਸ ਤਰੀਕੇ ਦੀ ਆ ਜਿਹੜੀ ਸ਼ਬਦਾਵਲੀ ਵਰਤੀ ਜਾ ਰਹੀ ਸੀ, ਇਸ ਤਰੀਕੇ ਦਾ ਕੰਟੈਂਟ ਬਣਾਇਆ ਜਾ ਰਿਹਾ ਸੀਗਾ, ਤਾਂ ਗੱਲ ਇਹ ਹੈਗੀ ਆ ਕਿ ਸੋਸ਼ਲ ਮੀਡੀਆ ਦੇ ਉੱਤੇ ਆ ਜਿਹੜਾ ਅ, ਕਿਉਂਕਿ ਜੇਕਰ ਸਾਡੇ ਹੱਥ ਦੇ ਵਿੱਚ ਮੋਬਾਈਲ ਆ ਤੇ ਸਾਡੇ ਇੱਕ ਹੀ ਕਲਿੱਕ ਦੇ ਉੱਤੇ ਆ ਜਿਹੜਾ ਸਿਰਫ ਇਹੀ ਲੜਕੀ ਹੀ ਨਹੀਂਗੀ, ਨਾਲ ਦੀ ਨਾਲ ਬਹੁਤ ਸਾਰੀਆਂ ਹਜ਼ਾਰਾਂ ਲੱਖਾਂ ਜਿਹੜੀਆਂ ਲਗਭਗ ਦੋ ਕਰੋੜ ਦੇ ਕਰੀਬ ਪੋਰਨ ਸੋਸ਼ਲ ਸਾਈਟਾਂ ਪਈਆਂ ਹੈਗੀਆਂ, ਜਿਹੜੀਆਂ ਪੋਰਨ ਸਾਈਟਾਂ ਜਿਹੜੀਆਂ ਉਹ ਪਈਆਂ ਹੈਗੀਆਂ ਤੇ ਤੁਹਾਡੇ ਇੱਕ ਕਲਿੱਕ ਦੀ ਦੂਰੀ ਤੇ। ਤੇ ਅਜਿਹੇ ਵਿੱਚ ਕਿਤੇ ਨਾ ਕਿਤੇ ਇਸ ਲੜਕੀ ਨੂੰ ਆ ਜਿਹੜਾ ਮੌਤ ਦੇ ਘਾਟ ਉਤਾਰ ਦੇਣਾ ਜਿਹੜਾ ਕਿਤੇ ਨਾ ਕਿਤੇ ਇਹ ਸਹੀ ਨਹੀਂ ਜਾਪਦਾ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੋਊਗਾ ਕਿ ਇਹ ਅ, ਅੰਮ੍ਰਿਤਪਾਲ ਮਹਿਰੋਂ ਜਾਂ ਉਹਨਾਂ ਦੇ ਸਾਥੀਆਂ ਵੱਲੋਂ ਬਹੁਤ ਵਧੀਆ ਸਟੀਕ ਕਦਮ ਚੁੱਕਿਆ ਗਿਆ, ਕਿਉਂਕਿ ਸੱਭਿਆਚਾਰ ਦੀ ਗੱਲ ਆ, ਸਾਡੇ ਅ, ਇਤਿਹਾਸ ਦੀ ਗੱਲ ਆ। ਪਰ ਤੁਹਾਨੂੰ ਦੱਸ ਦਈਏ ਕਿ ਇਤਿਹਾਸ ਜਾਂ ਸੱਭਿਆਚਾਰ ਕਿਸੇ ਵੀ ਵਿਅਕਤੀ ਦੀ ਨਿੱਜੀ ਜਗੀਰ, ਨਿੱਜੀ ਜਾਇਦਾਦ ਆ ਜਿਹੜੇ ਉਹ ਨਹੀਂ ਹੁੰਦੇਗੇ। ਤੇ ਇੱਕ ਹੀ ਵਿਅਕਤੀ ਆ ਜਿਹੜਾ ਜਾਂ ਕੁਝ ਕੁ ਵਿਅਕਤੀਆਂ ਦਾ ਸਮੂਹ ਆ ਜਿਹੜਾ ਉਹ ਪੂਰੇ ਦੇ ਪੂਰੇ ਸੱਭਿਆਚਾਰ ਨੂੰ ਆ ਜਿਹੜਾ ਉਹ ਕੰਟਰੋਲ ਨਹੀਂ ਕਰ ਸਕਦਾਗਾ। ਜੇਕਰ ਕਿਸੇ ਸੱਭਿਆਚਾਰ ਦੇ ਵਿੱਚ, ਕਿਸੇ ਇਤਿਹਾਸ ਦੇ ਵਿੱਚ ਚੰਗੇ ਪਾਤਰ ਹੋਣਗੇ, ਚੰਗੇ ਲੋਕ ਹੋਣਗੇ, ਤਾਂ ਨਾਲ ਨਾਲ ਆ ਜਿਹੜੇ ਉਹ ਮਾੜੇ ਵੀ ਲੋਕ ਹੋਣਗੇ। ਬਾਕੀ ਇਸ ਤਰੀਕੇ ਦੇ ਨਾਲ ਜੇਕਰ ਆਪਾਂ ਕਵਾਂਗੇ ਕਿ ਇਹ ਐਗਜ਼ਾਮਪਲ ਸੈੱਟ ਹੋ ਗਈ ਤਾਂ ਬਾਕੀ ਸਾਰੇ ਸਮਾਜ ਦੇ ਵਿੱਚੋਂ ਗੰਦ ਹੂੰਝਿਆ ਜਾਊਗਾ, ਇਹ ਬਿਲਕੁਲ ਬੇਬੁਨਿਆਦ ਗੱਲਾਂ ਹੈਗੀਆਂ, ਕਿਉਂਕਿ ਫੋਲੋਅਰ ਦੀ ਭੁੱਖ ਆ ਜਿਹੜੀ ਉਹ ਕਿਤੇ ਨਾ ਕਿਤੇ ਬੰਦੇ ਦੇ ਲਾਲਸਾ ਦੇ ਨਾਲ ਜੁੜੀ ਹੋਈ ਆ, ਬੰਦੇ ਦੇ ਪੈਸੇ ਧੇਲੇ ਦੇ ਨਾਲ, ਕਿਉਂਕਿ ਬਿਜ਼ਨਸ ਵੀ ਬਣਿਆ ਹੋਇਆ ਲੋਕਾਂ ਦਾ। ਇਸ ਕਰਕੇ ਉਸ ਲੜਕੀ ਵੀ ਵੱਲੋਂ ਆ ਜਿਹੜੀਆਂ ਇਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਸੀਗੀਆਂ। ਤੇ ਬਾਕੀ ਗੱਲ ਇਹ ਵੀ ਹੈਗੀ ਹੈ ਕਿ ਨਾਲ ਨਾਲ ਆ ਜਿਹੜਾ ਤੁਸੀਂ ਇੱਕ ਕਮਲ ਕੌਰ ਨੂੰ ਤਾਂ ਮਾਰ ਦਿੱਤਾ, ਪਰ ਪੰਜਾਬ ਦੇ ਵਿੱਚ ਹੋਰ ਬਹੁਤ ਸਾਰੇ ਕੰਟੈਂਟ ਕ੍ਰੀਏਟਰ ਇਸ ਤਰ੍ਹਾਂ ਦੇ ਆ ਜਿਹੜੇ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਕੰਟੈਂਟ ਆ ਜਿਹੜੇ ਉਹ ਕ੍ਰੀਏਟ ਕਰ ਰਹੇ ਆ। ਸੋ ਇਸ ਤਰੀਕੇ ਦੇ ਨਾਲ ਆ ਜਿਹੜਾ ਫਿਰ ਤਾਂ ਤੁਹਾਨੂੰ ਸਾਰਿਆਂ ਨੂੰ ਆ ਜਿਹੜਾ ਉਹਨਾਂ ਨੂੰ ਮਾਰਨਾ ਪਊਗਾ। ਤੇ ਨਾਲ ਹੀ ਲੱਗਵੀਂ ਗੱਲ ਇਹ ਵੀ ਹੈਗੀ ਆ ਕਿ ਜੇਕਰ ਆਪਾਂ ਦੇਖੀਏ, ਆਪਾਂ ਪੋਰਨ ਸਾਈਟਾਂ ਦੀ ਗੱਲ ਕੀਤੀ ਸੀਗੀ, ਤਾਂ ਪੰਜ ਅਗਸਤ ਵੀਹ ਸੌ ਪੰਦਰਾਂ ਦੀ ਇੱਕ ਰਿਪੋਰਟ ਆ, ਲਾਈਵ ਲਿਵ ਮਿੰਟ ਵੱਲੋਂ ਉਹ ਰਿਪੋਰਟ ਆ ਜਿਹੜੀ ਉਹ ਪ੍ਰਕਾਸ਼ਿਤ ਕੀਤੀ ਗਈ ਸੀਗੀ। ਜਦੋਂ ਤੋਂ ਇੰਟਰਨੈਟ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਵਧਿਆ, ਜਦੋਂ ਤੋਂ ਇੰਟਰਨੈਟ ਦੀ ਜਿਹੜੀ ਪਹੁੰਚ ਵੱਧ ਤੋਂ ਵੱਧ ਲੋਕਾਂ ਤੱਕ ਵਧੀ ਹੈਗੀ ਆ, ਨਾਲ ਨਾਲ ਆ ਜਿਹੜਾ ਜਿੱਥੇ ਲੋਕਾਂ ਨੂੰ ਆ ਜਿਹੜਾ ਇਹਨਾਂ ਨੇ ਕੁਝ ਸੁਵਿਧਾਵਾਂ ਵੀ ਮੁਹੱਈਆ ਕਰਾਈਆਂ, ਉੱਥੇ ਨਾਲ ਨਾਲ ਆ ਜਿਹੜਾ ਇਸ ਦੇ ਕੁਛ ਕੁ ਅਜਿਹੇ ਪੱਖ ਵੀ ਸਾਹਮਣੇ ਆਏ ਹੈਗੇ ਜਿਹੜੇ ਕਿਤੇ ਨਾ ਕਿਤੇ ਸਾਡੀ ਸੁਸਾਇਟੀ ਨੂੰ ਖਰਾਬ ਕਰਦੇ ਹੈਗੇ ਆ। ਸੋ ਇਸੇ ਤਰੀਕੇ ਨਾਲ ਉਸ ਰਿਪੋਰਟ ਦੇ ਵਿੱਚ ਲਿਖਿਆ ਸੀਗਾ, "Porn ban could cost Indian I S P S telcos thirty to seventy percent of data revenue." ਮਤਲਬ ਇਹ ਸੀਗਾ ਕਿ ਜੇਕਰ ਪੋਰਨ ਸਾਈਟਾਂ ਬੈਨ ਕਰ ਦਿੱਤੀਆਂ ਜਾਂਦੀਆਂ ਤਾਂ ਤਾਂ ਇਹਦੇ ਨਾਲ ਆ ਜਿਹੜਾ ਤੀਹ ਤੋਂ ਸੱਤਰ ਪਰਸੈਂਟ ਡਾਟਾ ਜਿਹੜਾ ਕੰਜ਼ਿਊਮ ਹੁੰਦਾ ਹੈਗਾ ਉਹ ਘਟ ਜੂਗਾ। ਮਤਲਬ ਤੀਹ ਤੋਂ ਸੱਤਰ ਪਰਸੈਂਟ ਤੀਕ ਆ ਜਿਹੜੀ ਆਮਦਨ ਆ ਜਿਹੜੀ ਵੱਡੇ ਪੂੰਜੀਪਤੀਆਂ ਦੀ ਜਿਹੜੀ ਉਹ ਘਟ ਜਾਣੀ ਹੈਗੀ ਆ। ਤੇ ਇੱਕ ਹੋਰ ਤੁਹਾਨੂੰ ਚੌਂਕਾ ਦੇਣ ਵਾਲੀ ਗੱਲ ਦੱਸੀਏ ਤਾਂ ਜਨਸੱਤਾ ਅਖਬਾਰ ਆ ਜਿਸ ਨੇ ਇਹ ਰਿਪੋਰਟ ਪ੍ਰਕਾਸ਼ਿਤ ਕੀਤੀ ਸੀਗੀ ਕਿ ਪੋਰਨ ਇੰਡਸਟਰੀ ਦੀ ਜਿਹੜੀ ਉਹ ਕਿੰਨੀ ਇਨਕਮ ਹੈਗੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਰਿਪੋਰਟ ਆ ਜਿਹੜੀ ਵੀਹ ਬਾਈ ਜੁਲਾਈ ਵੀਹ ਸੌ ਇੱਕੀ ਨੂੰ ਪ੍ਰਕਾਸ਼ਿਤ ਕੀਤੀ ਹੋਈ ਆ ਤੇ ਇਸ ਰਿਪੋਰਟ ਦੇ ਵਿੱਚ ਆ ਜਿਹੜਾ ਸੱਤ ਲੱਖ ਕਰੋੜ ਰੁਪਏ ਤੋਂ ਜ਼ਿਆਦਾ ਦਾ ਜਿਹੜਾ ਇਹ ਬਿਜ਼ਨਸ ਆ ਜਿਹੜਾ ਦੱਸਿਆ ਜਾ ਰਿਹਾ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਇਸ ਬਿਜ਼ਨਸ ਦੇ ਵਿੱਚ ਕਰੋੜਾਂ ਰੁਪਈਆਂ ਦੀ ਹੈ ਜਿਹੜੀ ਉਹ ਆਮਦਨ ਹੈਗੀ ਹੈ ਤੇ ਵੱਡੇ ਪੱਧਰ ਦੇ ਉੱਤੇ, ਕਿਉਂਕਿ ਇਹ ਤਕੜੇ ਕਾਰੋਬਾਰੀ ਇਸ ਧੰਦੇ ਨੂੰ ਕਰ ਰਹੇ ਹੈਗੇ ਆ, ਤਕੜੇ ਜਿਨ੍ਹਾਂ ਨੇ ਲੋਕਾਂ ਦੇ ਮਾਈਂਡ ਨੂੰ ਕੰਟਰੋਲ ਕਰਨਾ ਉਹ ਬੰਦੇ ਕਰ ਰਹੇ ਹੈਗੇ। ਇਹ ਵੱਡੀ ਪੂਰਨ ਤੌਰ ਤੇ ਇੰਡਸਟਰੀ ਆ, ਸਰਮਾਏਦਾਰ ਇੰਡਸਟਰੀ ਹੈਗੀ ਆ। ਕਿਤੇ ਨਾ ਕਿਤੇ ਇਸ ਨੂੰ ਵੀ ਆ ਜਿਹੜੀ ਉਹ ਰੋਕਣ ਦੀ ਕੋਸ਼ਿਸ਼ ਆ ਜਿਹੜੀ ਕਰਨੀ ਚਾਹੀਦੀ ਆ। ਪਰ ਉਸ ਤੋਂ ਆ ਜਿਹੜਾ ਅਸੀਂ ਕਿਉਂਕਿ ਬਹੁਤ ਜ਼ਿਆਦਾ ਅਸਮਰੱਥ ਆ, ਸਾਡੇ ਲੋਕਾਂ ਨੂੰ ਇਹ ਲੱਗਦਾ ਹੈਗਾ ਕਿਤੇ ਨਾ ਕਿਤੇ ਇੱਕ ਇਕੱਲੀ ਕਹਿਰੀ ਲੜਕੀ ਨੂੰ ਮਾਰ ਕੇ ਜਿਹੜਾ ਇਹ ਮਾਮਲਾ ਜਿਹੜਾ ਉਹ ਸੋਲਵ ਹੋ ਜਾਊਗਾ। ਪਰ ਕਿਤੇ ਨਾ ਕਿਤੇ ਆ ਜਿਹੜਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਸਾਨੂੰ ਦੇਖਣਾ ਚਾਹੀਦਾ। ਏਡੀ ਵੱਡੀ ਪੈਰਲਰ ਸਾਡੇ ਫੋਨਾਂ ਦੇ ਵਿੱਚ ਇੰਡਸਟਰੀ ਵੀ ਆ। ਬਾਕੀ ਦੂਜੀ ਗੱਲ ਇਹ ਵੀ ਹੈਗੀ ਕਿ ਜੇਕਰ ਤੁਹਾਡੇ ਫੋਨ ਦੇ ਵਿੱਚ ਕੋਈ, ਜੇਕਰ ਤੁਸੀਂ ਸੋਸ਼ਲ ਸਾਈਟ ਵਰਤਦੇ ਹੋ, ਜੇਕਰ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ, ਕੋਈ ਲੜਕੀ ਦੀਆਂ ਵੀਡੀਓ ਆਉਂਦੀਆਂ ਹੈਗੀਆਂ ਤੇ ਤੁਸੀਂ ਚਾਹੁੰਦੇ ਹੋ ਕਿ ਉਸ ਨੂੰ ਆ ਜਿਹੜਾ ਉਹ ਵਾਰੀ-ਵਾਰੀ ਤੁਹਾਡੇ ਸਾਹਮਣੇ ਨਾ ਆਉਣ, ਪਹਿਲੀ ਗੱਲ ਤਾਂ ਇਹ ਹੈਗੀ ਆ ਕਿ ਸਾਡੇ ਲੋਕਾਂ ਨੂੰ ਸੋਸ਼ਲ ਮੀਡੀਆ ਦੀ ਇੰਨੀ ਜਾਣਕਾਰੀ ਨਹੀਂ। ਸੋਸ਼ਲ ਮੀਡੀਆ ਦੀ ਜਾਣਕਾਰੀ ਤੁਹਾਡੇ ਕੋਲੇ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਬਹੁਤ ਸਾਰੇ ਬਹੁਤ ਵਾਰੀ ਇਹ ਹੁੰਦਾ ਹੈਗਾ ਕਿ ਅਸੀਂ ਕਿਸੇ ਚੀਜ਼ ਨੂੰ ਲਾਈਕ ਨਹੀਂ ਕਰਦੇ ਪਰ ਉਸ ਨੂੰ ਵਾਚ ਲਾਜ਼ਮੀ ਕਰਦੇ ਹੈਗੇ ਆ। ਜਦੋਂ ਤੁਸੀਂ ਵਾਚ ਕਰਦੇ ਹੋ ਤਾਂ ਤੁਹਾਡਾ ਸਕਰੀਨਿੰਗ ਦਾ ਟਾਈਮ ਦੇਖਿਆ ਜਾਂਦਾ ਕਿ ਕਿਹੜੇ ਕੰਟੈਂਟ ਦੇ ਉੱਤੇ ਕਿੰਨਾ ਚਿਰ ਆ ਜਿਹੜਾ ਤੁਸੀਂ ਉਸ ਨੂੰ ਰੋਕ ਕੇ ਰੱਖਿਆ, ਤਾਂ ਉਸ ਤਰੀਕੇ ਦਾ ਫਿਰ ਕੰਟੈਂਟ ਆ ਜਿਹੜਾ ਤੁਹਾਡੇ ਕੋਲੇ ਵਾਰੀ-ਵਾਰੀ ਆ ਜਿਹੜਾ ਉਹ ਆਉਣ ਲੱਗ ਜਾਂਦਾ ਹੈਗਾ। ਦੂਸਰਾ, ਸਾਡੇ ਲੋਕਾਂ ਨੂੰ ਇਹ ਵੀ ਵਹਿਮ ਹੁੰਦਾ ਹੈਗਾ ਕਿ ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਟਰੋਲ ਕਰਕੇ ਆ ਜਾਂ ਧਮਕੀਆਂ ਦੇ ਕੇ, ਕਮੈਂਟ ਕਰਕੇ ਆ ਜਿਹੜਾ ਉਹ ਚੀਜ਼ਾਂ ਸਾਡੇ ਸਾਹਮਣੇ ਨਹੀਂ ਆਉਣਗੀਆਂ। ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦੋਂ ਤੁਸੀਂ ਕਿਸੇ ਚੀਜ਼ ਦੇ ਉੱਤੇ ਕਮੈਂਟ ਕਰਤਾ, ਉਸ ਚੀਜ਼ ਨੇ ਜਿਹੜਾ ਦੁਬਾਰਾ ਫੇਰ ਤੁਹਾਡੇ ਕੋਲ ਆਉਣਾ ਹੈਗਾ। ਸੋ ਇਸ ਦਾ ਇੱਕ ਬੈਸਟ ਸੋਲੂਸ਼ਨ ਇਹੀ ਆ ਕਿ ਜੇਕਰ ਚੀਜ਼ ਕੋਈ ਵਾਰੀ-ਵਾਰੀ ਹੀ ਤੁਹਾਡੇ ਅੱਗੇ ਪੌਪ ਅਪ ਹੋ ਰਹੀ ਹੈਗੀ ਹੈ, ਕਿਸੇ ਦੀ ਕਿਸੇ ਨੂੰ ਤੁਸੀਂ ਇਗਨੋਰ ਕਰਨਾ ਚਾਹੁੰਦੇ ਹੋ ਤਾਂ ਉਹਨੂੰ ਪੂਰਨ ਤੌਰ ਦੇ ਉੱਤੇ ਇਗਨੋਰ ਕਰੋ ਤੇ ਉਸ ਨੂੰ ਆ ਜਿਹੜਾ ਇੱਕ ਸਕਿੰਟ ਤੋਂ ਵੱਧ ਵੀ ਸਮਾਂ ਨਾ ਰੱਖੋ, ਨਾਲ ਦੀ ਨਾਲ ਹੀ ਸਕਰੋਲ ਕਰਕੇ ਗਾਂਹ ਕਰੋ, ਤਾਂ ਇਸ ਤਰ੍ਹਾਂ ਦਾ ਕੰਟੈਂਟ ਆ ਜਿਹੜਾ ਤੁਹਾਡੇ ਕੋਲ ਆਉਣਾ ਜ਼ਰੂ ਸ਼ੁਰੂ ਹੋ ਜਾਊਗਾ। ਸੋ ਜਿਸ ਤਰ੍ਹਾਂ ਦੀ ਤੁਹਾਡੀ ਚੁਆਇਸ ਹੁੰਦੀ ਆ, ਜਿਸ ਤਰ੍ਹਾਂ ਦਾ ਤੁਹਾਡਾ ਮਾਈਂਡ ਸੈਟਅਪ ਹੁੰਦਾ, ਉਸੇ ਤਰ੍ਹਾਂ ਦਾ ਹੀ ਸੋਸ਼ਲ ਸਾਈਟਾਂ ਉਸ ਤਰੀਕੇ ਦੇ ਨਾਲ ਹੀ ਆ ਜਿਹੜੀਆਂ ਉਹ ਪ੍ਰੋਗਰਾਮਿੰਗ ਕੀਤੀ ਗਈ ਹੁੰਦੀ ਆ ਕਿ ਉਸੇ ਹੀ ਤਰ੍ਹਾਂ ਦਾ ਕੰਟੈਂਟ ਆ ਜਿਹੜਾ ਤੁਹਾਡੇ ਅੱਗੇ ਪੌਪ ਅਪ ਹੋਣਾ ਹੁੰਦਾ। ਸੋ ਕਿਤੇ ਨਾ ਕਿਤੇ ਵੱਡੀ ਇਹ ਚਿੰਤਨ ਦਾ ਮਾਮਲਾ ਹੈਗਾ ਕਿ ਇਸ ਲੜਕੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਣਾ। ਦੇਖੋ, ਜੇ ਉਹ ਕੰਟੈਂਟ ਕ੍ਰੀਏਟ ਕਰਦੀ ਸੀਗੀ ਤਾਂ ਹੋਰ ਵੀ ਬਹੁਤ ਸਾਰੇ ਤਰੀਕੇ ਹੋ ਸਕਦੇ ਸੀਗੇ, ਨਾ ਕਿ ਉਸ ਲੜਕੀ ਨੂੰ ਜਿਹੜਾ ਕਤਲ ਕਰ ਦਿੱਤਾ ਜਾਣਾ। ਇਹ ਬਹੁਤ ਹੀ ਜ਼ਿਆਦਾ ਘਿਨਾਉਣੀ ਹਰਕਤ ਕਹਿ ਸਕਦੇ ਆ, ਕਿਉਂਕਿ ਇੱਕ ਜਾਨ ਤੁਸੀਂ ਲੈ ਲੈਣੀ ਸਭ ਤੋਂ ਵੱਡਾ ਇਹ ਪਾਪ ਆ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੋੜ, ਤੁਹਾਡਾ ਬਹੁਤ ਬਹੁਤ ਧੰਨਵਾਦ।